ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਹੜੀ ਆਪਣੀ ਅੱਜ ਦੀ ਕਲੈਕਸ਼ਨ ਹੈ ਜੀ, ਸਾਰੀ ਵਿੰਟਰ ਕਲੈਕਸ਼ਨ ਰਹੂਗੀ, ਕਿਉਂਕਿ ਕਾਫੀ ਮੈਨੂੰ ਮੈਸੇਜ ਆ ਰਹੇ ਸੀ ਵਿੰਟਰ ਫੈਬਰਿਕ ਸੂਟ ਲੈ ਕੇ ਆਓ, ਤੇ ਅੱਜ ਵਾਲੀ ਸਾਰੀ ਆਪਣੀ ਕਲੈਕਸ਼ਨ ਵਿੰਟਰ ਰਹੂਗੀ ਜੀ। ਨਿਊ ਡਿਜ਼ਾਈਨ ਰਹਿਣਗੇ ਸਾਰੇ, ਕੁਝ ਆਪਣੇ ਪ੍ਰਿੰਟ ਸੂਟ ਰਹਿਣਗੇ, ਕੁਝ ਵਰਕ ਵਾਲੇ ਸੂਟ ਰਹਿਣਗੇ। ਤਾਂ ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ, ਆਪਣਾ WhatsApp number ਰਹੂਗਾ। ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਜਿਹੜੇ ਫਸਟ ਟਾਈਮ ਆਪਣੀ ਵੀਡੀਓ ਨੂੰ ਵਾਚ ਕਰ ਰਹੇ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਿਉਂਕਿ ਹਫਤੇ ਦੇ ਵਿੱਚ ਆਪਾਂ ਦੋ ਤਿੰਨ ਵੀਡੀਓ ਅਪਲੋਡ ਕਰਦੇ ਹਾਂ, ਤਾਂ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਠੀਕ ਹੈ ਜੀ, ਆਪਾਂ ਸ਼ੁਰੂ ਕਰਦੇ ਹਾਂ। ਇਹ ਆਪਣਾ ਫਰਸਟ ਸੂਟ ਆ ਜਾਊਗਾ ਜੀ। ਇਹ ਹੈਗਾ ਪਸ਼ਮੀਨਾ ਦੇ ਉੱਪਰ, ਰੂਬੀ ਦਾ ਪਸ਼ਮੀਨਾ ਰਹੂਗਾ ਜੀ ਸਾਰਾ, ਤੇ ਬਹੁਤ ਹੀ ਪਿਆਰਾ ਜਿਹਾ ਓਨੀਅਨ ਜਿਹਾ ਸ਼ੇਡ ਆ। ਇਹ ਬਹੁਤ ਜ਼ਿਆਦਾ ਡਾਰਕ ਵੀ ਨਹੀਂ, ਬਹੁਤ ਜ਼ਿਆਦਾ ਲਾਈਟ ਵੀ ਨਹੀਂ, ਪਿਆਰਾ ਜਿਹਾ ਸ਼ੇਡ ਰਹੂਗਾ ਇਹ। ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਹੈ ਜੀ Sukh.designer ਦੇ ਨਾਮ ਤੋਂ, ਸਾਰੇ ਸੂਟਾਂ ਦੀਆਂ ਵੀਡੀਓ ਅਪਲੋਡ ਕਰਦੇ ਹਾਂ, ਤੁਸੀਂ ਉੱਥੇ ਵੀ ਚੈੱਕ ਕਰ ਸਕਦੇ ਹੋ। ਤੇ ਆਪਾਂ ਸ਼ੁਰੂ ਕਰੀਏ ਜੀ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ, ਹਰ ਏਜ ਲਈ ਪਰਫੈਕਟ ਆ, ਬਹੁਤ ਪਿਆਰਾ ਸ਼ੇਡ ਆ ਇਹ। ਇਹਦੇ ਚ ਆਪਾਂ ਦਿੱਤਾ ਜੀ ਸੈਂਟਰ ਪੈਨਲ, ਇਦਾਂ ਆਪਾਂ ਜਰੀ ਦਾ ਕੰਮ ਕੀਤਾ ਹੋਇਆ, ਚੈੱਕ ਕਰੋ। ਬਾਦਲਾ ਐਂਡ ਜਰੀ the touch ਦੇ ਕੇ ਆਪਾਂ ਇਹਦੇ ਵਿੱਚ ਕਲੀਆਂ ਦਿੱਤੀਆਂ ਐਂਡ ਸੈਂਟਰ ਦੇ ਵਿੱਚ ਆਪਾਂ ਬੰਚ ਦਿੱਤੇ ਹੋਏ ਆ। ਪੂਰਾ ਟੋਟਲੀ ਸਿੰਗਲ ਟਾਂਕੇ ਦਾ ਕੰਮ ਰਹੂਗਾ। ਤੁਸੀਂ ਚੈੱਕ ਕਰ ਸਕਦੇ ਹੋ ਫਿਨਿਸ਼ਿੰਗ ਵਰਕ ਦੀ। ਜਿਹੜੇ ਆਪਾਂ ਇਹਦੇ ਵਿੱਚ ਕਲਰ ਐਡ ਔਨ ਕੀਤੇ ਆ, ਬਹੁਤ ਜ਼ਿਆਦਾ ਪਿਆਰੇ ਲੱਗ ਰਹੇ ਆ, ਜਿੱਦਾਂ ਫੈਬਰਿਕ ਦਾ ਹੀ light dark green blue mauve shade ਦਿੱਤਾ ਆ, ਵਿੱਚ ਜਰੀ ਦਾ ਟੱਚ ਦਿੱਤਾ ਆ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਕਲੀਆਂ ਦੇ ਵਿੱਚ ਆਪਾਂ ਬਾਦਲਾ ਐਂਡ ਜਰੀ ਦਾ ਟੱਚ ਦਿੱਤਾ। ਇਹਦਾ ਸੈਂਟਰ ਪੈਨਲ ਦਿੱਤਾ ਜੀ ਆਪਾਂ। ਸਰਦੀ ਦੇ ਵਿੱਚ ਛੋਟੇ-ਮੋਟੇ ਫੰਕਸ਼ਨ ਆਉਂਦੇ ਆ ਤਾਂ ਆਪਾਂ ਉਹਦੇ ਤੇ ਇਹਨੂੰ ਵੇਅਰ ਕਰ ਸਕਦੇ ਆ, ਕਿਉਂਕਿ ਇਹਦੇ ਵਿੱਚ ਆਪਾਂ ਜਰੀ ਦਾ ਕੰਮ ਵੀ ਕਰਤਾ। ਠੀਕ ਹੈ ਜੀ, ਸੈਂਟਰ ਪੈਨਲ ਰਹੂਗਾ, ਤਿੰਨ ਫਲਾਵਰ ਆ ਜਾਣਗੇ ਤੇ ਕਲੀਆਂ ਆ ਜਾਣਗੀਆਂ। ਵਰਕ ਦੀ ਫਿਨਿਸ਼ਿੰਗ ਹਰ ਚੀਜ਼ ਆਪਾਂ ਕਲੋਜ਼ ਤਾਂ ਹੀ ਦਿਖਾਉਂਦੇ ਆ ਕਿ ਤੁਹਾਨੂੰ ਆਈਡੀਆ ਹੋ ਜਾਏ। ਇਹ ਇਹਦਾ ਫਰੰਟ ਆ ਜਾਊਗਾ ਜੀ ਤੇ ਇਹਦੀਆਂ ਸਲੀਵਸ ਤੇ ਕੰਮ ਰਹੂਗਾ। ਡਬਲ ਬਾਰਡਰ ਦੇ ਕੇ ਸਲੀਵਸ ਦੇ ਉੱਪਰ ਵਿੱਚ ਬੂਟੀਆਂ ਐਡ ਔਨ ਕੀਤੀਆਂ ਹੋਈਆਂ। ਕਲਰ ਕੰਬੀਨੇਸ਼ਨ ਜੋ ਦਿੱਤਾ ਹੋਇਆ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਠੀਕ ਹੈ ਜੀ, ਇਹ ਆਪਣਾ ਪਸ਼ਮੀਨੇ ਦਾ ਸੂਟ ਹੈ ਜੀ। ਇਹਦੇ ਨਾਲ ਆਪਾਂ ਨੇ ਦੁਪੱਟਾ ਰੈਡੀ ਨਹੀਂ ਕੀਤਾ, ਦੁਪੱਟਾ ਤੁਹਾਡੀ ਚੁਆਇਸ ਰਹੂਗੀ, ਤੁਸੀਂ ਪਿਓਰ ਚਿਨੌਨ ਦਾ ਕਰਾਉਣਾ ਚਾਹੁੰਦੇ ਹੋ, ਸੈਮੀ ਕਰਾਉਣਾ ਚਾਹੁੰਦੇ ਹੋ। ਪਲੇਨ ਨਾਲ ਵੀ ਇਹਦੀ ਬਹੁਤ ਗ੍ਰੇਸ ਆਊਗੀ ਤੇ ਟਾਈ ਡਾਈ ਵੀ ਤੁਸੀਂ ਰੱਖ ਸਕਦੇ ਹੋ। ਟਾਈ ਡਾਈ ਕਰਕੇ ਵੀ ਆਪਾਂ ਇਹਨੂੰ ਰੈਡੀ ਕਰ ਸਕਦੇ ਹਾਂ, ਕਿਉਂਕਿ ਇਹ ਹਰ ਏਜ ਲਈ ਪਰਫੈਕਟ ਕਲਰ ਆ। ਗਰਲਿਸ਼ ਲੁੱਕ 'ਚ ਵੀ ਆਪਾਂ ਜਾ ਸਕਦੇ ਹਾਂ ਤਾਂ ਇਹਨੂੰ ਟਾਈ ਐਂਡ ਡਾਈ ਦੁਪੱਟਾ ਕਰ ਸਕਦੇ ਹਾਂ। ਜੇ ਆਪਾਂ ਮਤਲਬ ਮੀਡੀਅਮ ਏਜ ਲਈ ਰੱਖਣਾ ਤਾਂ ਆਪਾਂ ਪਲੇਨ ਦੁਪੱਟੇ ਨਾਲ ਇਦਾਂ ਮਲਟੀ ਸ਼ੇਡ ਦੀ ਲੇਸ ਰੱਖ ਸਕਦੇ ਹਾਂ। ਮੈਂ ਸ਼ੇਅਰ ਕੀਤਾ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਆਪਣੀ ਚੁਆਇਸ ਦੇ ਕਲਰ ਤੇ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਇਹ ਆਪਣਾ ਸੈਕਿੰਡ ਸੂਟ ਆ ਗਿਆ ਜੀ। ਇਹ ਚੈੱਕ ਦੇ ਉੱਪਰ ਰਹੂਗਾ, ਮੈਚਿੰਗ ਸੂਟ ਰਹੂਗਾ, ਪਸ਼ਮੀਨਾ ਰਹੂਗਾ ਇਹ ਵੀ ਰਾਮਟੈਕਸ ਦਾ। ਚੈੱਕ ਸ਼ਰਟ, ਪਲੇਨ ਇਹਦੀ ਬਾਟਮ ਆ। ਕਲਰ ਕੰਬੀਨੇਸ਼ਨ ਇਹਦਾ ਬਹੁਤ ਹੀ ਪਿਆਰਾ ਜਿਹਾ ਕੰਟਰਾਸਟ ਆ ਤੇ ਸ਼ਰਟ ਦੇ ਉੱਪਰ ਆਪਾਂ ਇਦਾਂ ਵਰਕ ਦਿੱਤਾ ਹੋਇਆ। ਸ਼ਰਟ ਦੇ ਉੱਪਰ ਆਪਾਂ ਬਾਟਮ ਦੇ ਕਲਰ ਦਾ ਹੀ ਪੈਚ ਦੇ ਕੇ ਇਦਾਂ ਬੰਚ ਦਿੱਤੇ ਹੋਏ ਆ। ਇਹਦੇ ਵਿੱਚ ਵੀ ਆਪਾਂ ਜਰੀ ਦਾ ਟੱਚ ਦਿੱਤਾ ਹੋਇਆ, ਜੋ ਕਿ ਬਹੁਤ ਪਿਆਰਾ ਲੱਗ ਰਿਹਾ। ਇਹ ਇਹਦੀ ਬਾਟਮ ਰਹੂਗੀ। ਸਟਿਚ ਹੋ ਜਾਊਗਾ ਤਾਂ ਬਹੁਤ ਹੀ ਪਿਆਰਾ ਜਿਹਾ ਇਹ ਸੂਟ ਲੱਗੂਗਾ। ਇਹਦੇ ਨਾਲ ਆਪਾਂ ਬਾਟਮ ਦੇ ਕਲਰ ਦਾ ਦੁਪੱਟਾ ਰੱਖਾਂਗੇ। ਬਹੁਤ ਪਿਆਰਾ ਜਿਹਾ ਨੀਟ ਐਂਡ ਕਲੀਨ ਕੰਮ ਹੋਇਆ ਇਹਦੇ ਉੱਪਰ ਪੈਚ ਲਗਾ ਕੇ। ਮੈਚਿੰਗ ਸੂਟ ਰਹੂਗਾ ਜੀ। ਨੈਕਸਟ ਆ ਜਾਊਗਾ ਜੀ ਆਪਣਾ ਇਹ ਵਾਲਾ ਸੂਟ। ਇਹ ਆਪਣਾ ਰਹੂਗਾ ਜੀ ਪਿਓਰ ਵੈਲਵਟ ਦੇ ਉੱਪਰ ਸ਼ਰਟ ਰਹੂਗੀ। ਕਲਰ ਬਹੁਤ ਜ਼ਿਆਦਾ ਪਿਆਰਾ ਮਸਟਰਡ ਟੋਨ ਦਾ ਸ਼ੇਡ ਹੈ, ਪਿਓਰ ਵੈਲਵਟ ਰਹੂਗੀ ਜੀ। ਪ੍ਰਿੰਟ ਇਹਦਾ ਬਹੁਤ ਜ਼ਿਆਦਾ ਪਿਆਰਾ, ਯੈਲੋ ਸ਼ੇਡ ਨਹੀਂ ਜੀ, ਮਸਟਰਡ ਟੋਨ ਆ, ਬੜੀ ਪਿਆਰੀ ਜਿਹੀ ਸ਼ੇਡ ਹੈ। ਇਹਦੇ ਨਾਲ ਆਪਾਂ ਪਸ਼ਮੀਨੇ ਦੀ ਪਲੇਨ ਬਾਟਮ ਰੱਖੀ ਹੈ ਤੇ ਬਾਟਮ ਦੇ ਉੱਪਰ ਆਪਾਂ ਇਦਾਂ ਵਰਕ ਦਿੱਤਾ ਹੋਇਆ। ਬਾਟਮ ਦੇ ਉੱਪਰ ਕੱਟ ਵਰਕ ਨਾਲ ਡਿਜ਼ਾਈਨ ਦਿੱਤਾ ਹੋਇਆ। ਬੇਸ ਕਲਰ ਦੀ ਆਪਾਂ ਬਾਟਮ ਰੱਖੀ ਹੈ, ਕੱਟ ਵਰਕ ਦਾ ਡਿਜ਼ਾਈਨ ਦਿੱਤਾ ਹੋਇਆ, ਵਿੱਚ ਆਪਾਂ ਮਿਰਰ ਐਡ ਔਨ ਕੀਤੇ ਹੋਏ ਆ। ਬਹੁਤ ਪਿਆਰਾ ਜਿਹਾ ਇਹ ਵੀ ਆਪਣਾ ਸੂਟ ਰੈਡੀ ਹੁੰਦਾ। ਇਦਾਂ ਇਹ ਸਲਵਾਰ ਦੀ ਮੂਹਰੀ ਤੇ ਕੰਮ ਆ ਜਾਊਗਾ। ਠੀਕ ਹੈ ਜੀ। ਵੈਲਵਟ ਦੀ ਸ਼ਰਟ ਐਂਡ ਪਸ਼ਮੀਨਾ the bottom ਤੇ ਬਾਟਮ ਦੇ ਉੱਪਰ ਆਪਾਂ ਵਰਕ ਕੀਤਾ ਹੋਇਆ। ਦੁਪੱਟੇ ਆਪਾਂ ਕਿਸੇ ਵੀ ਸੂਟ ਨਾਲ ਰੈਡੀ ਨਹੀਂ ਕੀਤੇ ਜੀ। ਦੁਪੱਟੇ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੋਣਗੇ। ਤੁਸੀਂ ਜਿਹੜਾ ਲਾਈਕ ਕਰਦੇ ਹੋ ਦੁਪੱਟਾ, ਸੇਮ ਫੈਬਰਿਕ 'ਚ ਆਪਾਂ ਦੁਪੱਟਾ ਰੈਡੀ ਕਰ ਦਾਂਗੇ। ਕਿਸੇ ਵੀ ਸੂਟ ਨਾਲ ਆਪਾਂ ਦੁਪੱਟੇ ਰੈਡੀ ਨਹੀਂ ਕੀਤੇ ਜੀ। ਦੁਪੱਟੇ ਤੁਹਾਡੀ ਚੁਆਇਸ ਦੇ ਅਕੋਰਡਿੰਗ, ਜਿਹੜਾ ਫੈਬਰਿਕ ਤੁਸੀਂ ਲਾਈਕ ਕਰੋਗੇ ਉਹਦੇ ਅਕੋਰਡਿੰਗ ਆਪਾਂ ਰੱਖਾਂਗੇ। ਪਿਆਰਾ ਜਿਹਾ ਇਹ ਵੀ ਆਪਣਾ ਸੂਟ ਵਿੰਟਰ ਲਈ। ਨੈਕਸਟ ਆ ਜਾਊਗਾ ਜੀ ਆਪਣਾ ਇਹ ਵਾਲਾ ਸੂਟ। ਕਲਰ ਐਂਡ ਪ੍ਰਿੰਟ ਇਹ ਵੀ ਬਹੁਤ ਜ਼ਿਆਦਾ ਪਿਆਰਾ ਰਹੂਗਾ, ਤੁਸੀਂ ਚੈੱਕ ਕਰੋ। ਬਹੁਤ ਹੀ ਪਿਆਰਾ ਜਿਹਾ ਸ਼ੇਡ ਆ ਇਹ, ਫਿਰੋਜ਼ੀ ਤੋਂ ਵੀ ਥੋੜਾ ਹਟ ਕੇ ਟੋਨ ਆ। ਇਹਦੀ ਸ਼ਰਟ ਐਂਡ ਬਾਟਮ ਸੈਲਫ ਦੇ ਵਿੱਚ ਹੀ ਇਹਦੀ ਬਾਟਮ ਰਹੂਗੀ ਜੀ। ਸ਼ਰਟ ਐਂਡ ਬਾਟਮ ਇਹਦੇ ਆਪਾਂ ਸਲੀਵਸ ਦੇ ਉੱਪਰ ਵਰਕ ਦਿੱਤਾ ਹੋਇਆ। ਤਾਂ ਵਿੰਟਰ ਦੇ ਵਿੱਚ ਇਦਾਂ ਥੋੜਾ ਬਹੁਤਾ ਕੰਮ ਕਰਕੇ ਤਾਂ ਬਹੁਤ ਪਿਆਰੇ ਜਿਹੇ ਸੂਟ ਰੈਡੀ ਹੁੰਦੇ ਆ। ਪ੍ਰਿੰਟ ਚੋਂ ਹੀ ਕਲਰ ਪਿਕ ਕਰਕੇ ਆਪਾਂ ਇਹਦੇ ਉੱਪਰ ਵੀ ਕੱਟ ਵਰਕ, ਬੇਸ ਦਾ ਕੱਟ ਵਰਕ ਰੱਖ ਕੇ ਫਲਾਰ ਦਿੱਤੇ ਹੋਏ ਆ। ਇਹਦੀਆਂ ਸਲੀਵਸ ਤੇ ਕੰਮ ਰਹੂਗਾ। ਠੀਕ ਹੈ ਜੀ। ਐਂਡ ਇਹਦੀ ਬਾਟਮ ਤੇ ਵੀ ਸੇਮ ਕੰਮ ਦਿੱਤਾ ਆਪਾਂ। ਇਹਦੀ ਸਲਵਾਰ ਤੇ ਕੰਮ ਆ ਜਾਊਗਾ ਇੱਦਾਂ।
ਇਹ ਸਲਵਾਰ ਦਾ ਕੰਮ ਰਹੂਗਾ, ਠੀਕ ਹੈ ਜੀ। ਸਲਵਾਰ ਐਂਡ ਬਾਜੂ ਤੇ ਆਪਾਂ ਨੇ ਕੰਮ ਦਿੱਤਾ ਹੋਇਆ। ਜਿੱਦਾਂ ਸ਼ਰਟ ਦੀ ਨੈਕ ਵਗੈਰਾ ਆਪਾਂ ਸਟਿਚਿੰਗ ਦੇ ਵਿੱਚ ਡਿਜ਼ਾਈਨ ਕਰ ਸਕਦੇ ਹਾਂ ਲੇਸਿਸ ਵਗੈਰਾ ਨਾਲ, ਪੋਟਲੀ ਬਟਨ ਲਗਾ ਕੇ, ਲੇਸ ਲਗਾ ਕੇ। ਇਹ ਸਾਰੇ ਸ਼ੇਡ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇਦਾਂ ਦੇ ਆ ਕਿ ਜੋ ਕਿ ਬਹੁਤ ਟ੍ਰੈਂਡ ਦੇ ਵਿੱਚ ਹੈ ਇਸ ਵਾਰ। ਸਾਰੀ ਕਲੈਕਸ਼ਨ ਆਪਣੀ ਵਿੰਟਰ ਦੀ ਹੀ ਰਹੂਗੀ ਜੀ, ਵਿੰਟਰ ਦੇ ਹੀ ਸੂਟ ਰਹਿਣਗੇ ਸਾਰੇ। ਇਹ ਵੀ ਆਪਣਾ ਮੈਚਿੰਗ ਸੂਟ ਹੈ, ਕਲਰ ਤੁਸੀਂ ਚੈੱਕ ਕਰੋ। ਸ਼ਰਟ ਆ ਗਈ, ਇਹ ਡਾਰਕ ਕੋਕ ਵਾਈਨ ਜਿਹੀ ਟੋਨ ਆ, ਪ੍ਰੋਪਰ ਕੋਕ ਟੋਨ ਵੀ ਨਹੀਂ ਹੈਗੀ, ਵਾਈਨ ਵੀ ਨਹੀਂ, ਬੜਾ ਪਿਆਰਾ ਜਿਹਾ ਸ਼ੇਡ ਆ। ਸ਼ਰਟ ਐਂਡ ਛੋਟੀ ਬੂਟੀ ਚ ਇਹਦੀ ਬਾਟਮ ਰਹੂਗੀ। ਇਹਦੇ ਵੀ ਆਪਾਂ ਸਲੀਵਸ ਤੇ ਕੰਮ ਕੀਤਾ ਜੀ, ਇਦਾਂ ਇਹਦੀਆਂ ਸਲੀਵਸ ਤੇ ਕੰਮ ਦਿੱਤਾ ਹੋਇਆ ਆਪਾਂ। ਇਹਦੇ ਵਿੱਚੋਂ ਹੀ ਆਪਾਂ ਕਲਰ ਪਿਕ ਕਰਕੇ ਸਿੰਗਲ ਇਦਾਂ ਸਲੀਵਸ ਤੇ ਕੰਮ ਦਿੱਤਾ ਹੋਇਆ। ਇਹਦੇ ਵਿੱਚ ਵੀ ਆਪਾਂ ਕੱਟ ਵਰਕ ਦਿੱਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਸਲੀਵਸ ਦਾ ਕੰਮ ਆ ਗਿਆ, ਇਹਦੀ ਸਲਵਾਰ ਤੇ ਕੰਮ ਆ ਗਿਆ ਜੀ। ਇਦਾਂ ਸੇਮ ਹੀ ਕੰਮ ਆਪਾਂ ਸਲਵਾਰ ਤੇ ਦਿੱਤਾ ਹੋਇਆ। ਪੂਰੇ ਦੇ ਵਿੱਚ ਪ੍ਰੋਪਰ ਕੱਟ ਵਰਕ ਆ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਪਸ਼ਮੀਨਾ ਦੇ ਵਿੱਚ ਹੀ ਸੂਟ ਰਹੂਗਾ, ਪਸ਼ਮੀਨਾ ਫੈਬਰਿਕ ਦੇ ਵਿੱਚ। ਇਹ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜੀ ਪ੍ਰਿੰਟ, ਇਹ ਸਿੰਗਲ ਸਿੰਗਲ ਪੀਸ ਰਹਿਣਗੇ। ਕਾਫੀ ਪ੍ਰਿੰਟ ਹੁਣ ਵਿੰਟਰ ਦੇ ਵਿੱਚ ਆ ਰਹੇ ਆ, ਤਾਂ ਤੁਸੀਂ ਇਦਾਂ ਵਰਕ ਕਰਵਾ ਸਕਦੇ ਹੋ। ਸੇਮ ਕੰਮ ਤੁਸੀਂ ਕਿਸੇ ਵੀ ਪ੍ਰਿੰਟ ਤੇ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ, ਠੀਕ। ਜਿੱਦਾਂ ਇਹ ਸੂਟ ਆ, ਇਹ ਹੈਗਾ ਵਿਦਆਊਟ ਵਰਕ ਰੱਖਿਆ ਆਪਾਂ, ਸੇਮ ਫੈਬਰਿਕ ਦੇ ਵਿੱਚ, ਇਹ ਵੀ ਪਸ਼ਮੀਨਾ ਚ ਰਹੂਗਾ। ਪ੍ਰਿੰਟ ਤੁਸੀਂ ਚੈੱਕ ਕਰੋ, ਕਲਰ ਵੀ ਚੈੱਕ ਕਰੋ, ਇਹਦਾ ਵੀ ਕਲਰ ਬਹੁਤ ਜ਼ਿਆਦਾ ਪਿਆਰਾ ਜਿਹਾ ਸ਼ੇਡ ਹੈ, ਜਿੱਦਾਂ ਮੈਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕੀਤਾ। ਇਹਦੇ ਉੱਪਰ ਆਪਾਂ ਵਰਕ ਨਹੀਂ ਕੀਤਾ, ਇਹ ਤੁਹਾਡੀ ਚੋਇਸ ਹੈ, ਤੁਸੀਂ ਕੰਮ ਕਰਵਾ ਸਕਦੇ ਹੋ। ਸਕਿਨ ਕਲਰ ਆ ਰਿਹਾ, ਕਲਰ ਰੱਖ ਕੇ ਆਪਾਂ ਕੰਮ ਕਰ ਸਕਦੇ ਹਾਂ ਇਹਦੇ ਉੱਪਰ, ਠੀਕ ਹੈ ਜੀ। ਨੈਕਸਟ ਜਿੱਦਾਂ ਇਹ ਪ੍ਰਿੰਟ ਆ ਗਿਆ, ਇਹ ਵੀ ਬਹੁਤ ਪਿਆਰਾ ਜਿਹਾ ਪ੍ਰਿੰਟ ਕਲਰ ਹੈ। ਇਹਦੇ ਉੱਪਰ ਵੀ ਆਪਾਂ ਕੰਮ ਨਹੀਂ ਕੀਤਾ, ਵਰਕ ਵਗੈਰਾ ਕਰਕੇ ਇਹਨੂੰ ਰੈਡੀ ਕਰ ਸਕਦੇ ਹਾਂ। ਬਾਕੀ ਜੇ ਤੁਸੀਂ ਵਰਕ ਨਹੀਂ ਕਰਾਉਣਾ ਤਾਂ ਸਟਿਚਿੰਗ ਪੈਟਰਨ 'ਚ ਵੀ ਆਪ ਇਹ ਬਹੁਤ ਪਿਆਰੇ ਜਿਹੇ ਸੂਟ ਰੈਡੀ ਹੁੰਦੇ ਆ, ਡਿਜ਼ਾਈਨ ਕਰਕੇ ਲੇਸਿਸ ਵਗੈਰਾ ਦੀ ਆਪਾਂ ਕਰ ਸਕਦੇ ਹਾਂ। ਸੇਮ ਦੇ ਵਿੱਚ ਹੀ ਇਹ ਸ਼ੇਡ ਰਹਿਣਗੇ। ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ ਸੂਟ, ਟਵਿਲ ਪਸ਼ਮੀਨਾ ਦੇ ਉੱਪਰ ਰਹੂਗਾ, ਬਿਲਕੁਲ ਸੌਫਟ ਫੈਬਰਿਕ। ਟਵਿਲ ਪਸ਼ਮੀਨਾ ਦੇਖੋ ਜੀ, ਜਿਹੜੇ ਵੇਅਰ ਕਰਦੇ ਆ ਉਹਨਾਂ ਨੂੰ ਪਤਾ ਹੈ ਕਿ ਇਹ ਫੈਬਰਿਕ ਥੋੜਾ ਕਾਸਟਲੀ ਤਾਂ ਹੁੰਦਾ, ਬਟ ਬਹੁਤ ਹੀ ਪਿਆਰਾ ਜਿਹਾ ਇਹ ਫੈਬਰਿਕ ਹੁੰਦਾ, ਬਿਲਕੁਲ ਲਾਈਟ weight ਤੇ ਸੌਫਟ ਫੈਬਰਿਕ ਰਹੂਗਾ ਇਹ ਪਸ਼ਮੀਨੇ ਦਾ। ਆਲ ਓਵਰ ਪ੍ਰਿੰਟ ਰਹੂਗਾ ਇਹ, ਕਲਰ ਬਹੁਤ ਪਿਆਰਾ ਹੈ। ਇਹ ਪ੍ਰਿੰਟ ਵੀ ਇਦਾਂ ਦਾ ਜੀ ਹਰ ਏਜ ਲਈ ਪਰਫੈਕਟ ਹੈ। ਜਿੱਦਾਂ ਇਹਦੇ ਵਿੱਚ ਗਾਜਰੀ ਜਿਹਾ ਸ਼ੇਡ ਆ ਜਾਂਦਾ ਆ, ਗਾਜਰੀ ਜਿਹਾ ਸ਼ੇਡ ਆਉਂਦਾ, ਤਾਂ ਆਪਾਂ ਇਹ ਕਲਰ ਦਾ ਇਹਦੇ ਉੱਪਰ ਨੈਕ, ਸਲੀਵਸ ਤੇ ਘੇਰੇ ਤੇ ਵਰਕ ਕਰਕੇ ਬਹੁਤ ਪਿਆਰਾ ਜਿਹਾ ਆਪਣਾ ਇਹ ਵੀ ਸੂਟ ਰੈਡੀ ਹੋਊਗਾ। ਜੇ ਆਪਾਂ ਸਿੰਪਲ ਸੋਬਰ 'ਚ ਜਾਣਾ ਚਾਹੁੰਦੇ ਹਾਂ ਤਾਂ ਇਹਨੂੰ ਇਦਾਂ ਹੀ ਆਲ ਓਵਰ ਪਲੇਨ ਦੁਪੱਟੇ ਨਾਲ ਵੀ ਬਹੁਤ ਪਿਆਰਾ ਲੱਗੂਗਾ। ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਆ, ਪਿਛਲੇ ਸਾਲ ਵੀ ਵਿੰਟਰ 'ਚ ਕੁਛ ਇਦਾਂ ਦੇ ਮਿਲਦੇ ਜੁਲਦੇ ਪ੍ਰਿੰਟ ਆਏ ਸੀ, ਤਾਂ ਆਪਾਂ ਰੈਡੀ ਵੀ ਕੀਤੇ ਸੀ ਵਰਕ ਕਰਕੇ। ਤਾਂ ਇਸ ਵਾਰ ਵੀ ਇਹ ਬਹੁਤ ਪਿਆਰੇ ਜਿਹੇ ਪ੍ਰਿੰਟ ਆ ਜੀ। ਇਦਾਂ ਇਹਦੇ ਵਿੱਚ ਪੂਰੇ ਦੇ ਆਲ ਓਵਰ ਸੂਟ ਰਹਿਣਗੇ ਜੀ। ਇਹ ਪੂਰੇ ਦੇ ਵਿੱਚ ਇਦਾਂ ਪ੍ਰਿੰਟ ਆ ਜਾਊਗਾ। ਬਹੁਤ ਪਿਆਰਾ ਜਿਹਾ ਫੈਬਰਿਕ ਹੈ, ਬਿਲਕੁਲ ਸੌਫਟ ਹੈ ਵੀ, ਪਸ਼ਮੀਨਾ ਦੇ ਵਿੱਚ ਹੀ ਰਹੂਗਾ। ਇਹਦੇ ਉੱਪਰ ਜਿੱਦਾਂ ਤੁਸੀਂ ਫਰੋਜੀ ਸ਼ੇਡ ਆ ਗਿਆ, ਰੈੱਡ, ਮਤਲਬ ਰਸਟੀ ਜਿਹਾ ਰੈੱਡ ਕਲਰ ਆ ਰਿਹਾ, ਇਹ ਸ਼ੇਡ ਦਾ ਆਪਾਂ ਇਹਦੇ ਉੱਪਰ ਵਰਕ ਕਰਾਂਗੇ ਤਾਂ ਬਹੁਤ ਪਿਆਰਾ ਜਿਹਾ ਆਪਣਾ ਇਹ ਸੂਟ ਰੈਡੀ ਹੋਣਾ। ਜਿੱਦਾਂ ਤੁਸੀਂ ਆਰੀ ਦਾ, ਮਸ਼ੀਨ ਦਾ ਕੰਮ ਕਰਵਾ ਸਕਦੇ ਹੋ, ਤਾਂ ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਊਗਾ ਕੰਟਰਾਸਟ ਦੁਪੱਟਾ ਰੱਖ ਕੇ। ਠੀਕ ਹੈ ਜੀ, ਇਹਦੇ ਵਿੱਚ ਇੱਕ ਇਹ ਸ਼ੇਡ ਆ ਗਿਆ ਆਪਣੇ ਕੋਲੇ। ਇਹ ਵੀ ਸ਼ੇਡ ਬਹੁਤ ਜ਼ਿਆਦਾ ਪਿਆਰਾ ਤੋਂ ਮਿਕਸ ਜੀ ਟੋਨ ਆ ਹਟ ਕੇ ਜੀ। ਇਹਦੇ ਉੱਪਰ ਜਿਹੜਾ ਪ੍ਰਿੰਟ ਆ, ਇਦਾਂ magenta pink shade light dark ਆ ਰਿਹਾ, ਇਹ ਬਹੁਤ ਉੱਠ ਕੇ ਆਇਆ। ਇਹਦੇ ਉੱਪਰ ਵੀ ਆਪਾਂ ਇਦਾਂ ਦਾ ਕਲਰ ਦਾ ਮਜੰਟਾ ਸ਼ੇਡ ਦਾ ਕੰਮ ਕਰਕੇ ਮਜੰਟਾ ਦੁਪੱਟਾ ਰੱਖੀਏ ਇਹਦੇ ਨਾਲ, ਤਾਂ ਬਹੁਤ ਗ੍ਰੇਸਫੁਲ ਸੂਟ ਰੈਡੀ ਹੋਊਗਾ। ਜੇ ਆਪਾਂ ਸੋਬਰ 'ਚ ਜਾਣਾ ਚਾਹੁੰਦੇ ਆ ਤਾਂ ਬੇਸ ਕਲਰ ਦਾ ਦੁਪੱਟਾ ਰੱਖ ਕੇ ਸਿੰਪਲ ਸੋਬਰ ਵੀ ਇਹਨੂੰ ਰੈਡੀ ਕਰ ਸਕਦੇ ਆ। ਪਿਆਰੇ ਜਿਹੇ ਪ੍ਰਿੰਟ ਐਂਡ ਕਲਰ ਆ। ਕਾਫੀ ਮੈਸੇਜ ਆਉਂਦੇ ਸੀ ਜੀ ਕਿ ਵਿੰਟਰ ਕਲੈਕਸ਼ਨ ਲੈ ਕੇ ਆਓ, ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਇਹ ਹੈਗਾ ਜੀ ਟਿਸ਼ੂ ਸੈਲਫ ਦੇ ਵਿੱਚ ਬਹੁਤ ਪਿਆਰੇ ਜਿਹੇ ਸੂਟ ਆ। ਇੱਦਾਂ ਇਹਦੇ ਵਿੱਚ ਸੈਲਫ ਬਣੀ ਹੋਈ ਹੈ, ਅੰਬੀ ਦੇ ਟਾਈਪ ਵਿੱਚ ਸੈਲਫ, ਪੂਰੇ ਦੇ ਵਿੱਚ ਸੈਲਫ ਆ ਜਾਊਗੀ। ਇਦਾਂ ਦਾ ਗਾਜਰੀ ਜੀ ਸ਼ੇਡ ਦਾ ਕਲਰ ਰਹੂਗਾ, ਜਿੱਦਾਂ ਕੰਨੀ ਤੋਂ ਆਪਾਂ ਨੂੰ ਪਤਾ ਚੱਲ ਰਿਹਾ, ਇਦਾਂ ਦੀ ਟੋਨ ਰਹੂਗੀ ਇਹਦੀ। ਬਹੁਤ ਪਿਆਰਾ ਜਿਹਾ ਹੈ ਕਿਉਂਕਿ ਥੋੜੀ ਸ਼ਾਈਨ ਹੈ ਇਹਦੇ ਵਿੱਚ। ਇਹ ਇਹਦੇ ਨਾਲ ਬਾਟਮ ਆ ਜੀ, ਸੈਲਫ ਲਾਈਨਿੰਗ ਦੇ ਵਿੱਚ ਬਾਟਮ ਰਹੂਗੀ ਐਂਡ ਇਹ ਸ਼ਰਟ ਰਹੂਗੀ। ਬਾਕੀ ਤੁਹਾਡੀ ਚੁਆਇਸ ਹੈ, ਤੁਸੀਂ ਇਹ ਸ਼ਰਟ ਐਂਡ ਇਹ ਬਾਟਮ ਕਰ ਸਕਦੇ ਹੋ, ਬਟ ਇਹ ਇਦਾਂ ਪੇਅਰ ਹੀ ਆਉਂਦਾ। ਇਹਦੇ ਉੱਪਰ ਆਪਾਂ ਹੈਂਡ ਵਰਕ ਕਰਕੇ ਇਹਨਾਂ ਸੂਟਾਂ ਨੂੰ ਰੈਡੀ ਕਰਵਾ ਸਕਦੇ ਹਾਂ। ਫੁੱਲ ਪਾਰਟੀ ਵੇਅਰ ਆਪਣੇ ਸੂਟ ਰੈਡੀ ਹੋਣਗੇ, ਕਿਉਂਕਿ ਮਸ਼ੀਨ ਵਰਕ 'ਚ ਆਪਾਂ ਇਹਦੇ ਤੇ ਨਹੀਂ ਜਾਵਾਂਗੇ, ਕਿਉਂਕਿ ਪਾਰਟੀ ਵੇਅਰ ਫੈਬਰਿਕ ਆ ਇਹ। ਬਹੁਤ ਪਿਆਰਾ ਜਿਹਾ ਫੈਬਰਿਕ ਰਹੂਗਾ। ਇਹਦੇ ਵਿੱਚ ਇੱਕ ਆਪਣੇ ਕੋਲ ਇਹ ਸ਼ੇਡ ਹੈ ਪਿਸਤਾ ਗ੍ਰੀਨ ਜਿਹਾ, ਬਹੁਤ ਪਿਆਰਾ ਸ਼ੇਡ ਹੈ ਇਹ ਵੀ। ਚੈੱਕ ਕਰੋ, ਸੇਮ ਰਹੂਗਾ ਜੀ ਪ੍ਰਿੰਟ, ਉਦਾਂ ਹੀ self and same bottom lining ਦੇ ਵਿੱਚ, ਸੈਲਫ ਲਾਈਨਿੰਗ ਚ ਬਾਟਮ ਰਹੂਗੀ। ਫੈਬਰਿਕ ਇਹ ਬਹੁਤ ਜ਼ਿਆਦਾ ਪਿਆਰਾ ਹੈ, ਕਲਰ ਦੋਨੋਂ ਹੀ ਬਹੁਤ ਪਿਆਰੇ ਆ। ਸੇਮ ਇਹ ਪ੍ਰਿੰਟ ਦੇ ਵਿੱਚ ਸਿੰਗਲ ਸਿੰਗਲ ਪੀਸ ਰਹੂਗਾ ਜੀ। ਇਦਾਂ ਟਿਸ਼ੂ ਸ਼ਿਮਰ ਦੇ ਵਿੱਚ ਹੋਰ ਕਾਫੀ ਸੈਲਫ ਵਗੈਰਾ ਆਉਂਦੀ ਹੈ, ਬਟ ਇਹ ਸੇਮ ਦੇ ਵਿੱਚ ਇਹ ਦੋ ਕਲਰ ਹੀ ਹਨ। ਤਾਂ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਜ਼ਰੂਰ ਕਰਿਓ ਜੀ, ਕਾਲ ਨਾ ਕਰਿਆ ਕਰੋ, ਕਿਉਂਕਿ ਪਤਾ ਨਹੀਂ ਚੱਲਦਾ ਹੈਗਾ ਤੁਸੀਂ ਕਿਸ ਸੂਟ ਬਾਰੇ ਗੱਲ ਕਰਦੇ ਹੋ, ਕਿਉਂਕਿ ਕਾਫੀ ਸੂਟ ਹੁੰਦੇ ਆ ਤਾਂ ਇਦਾਂ ਆਪਾਂ ਨੂੰ ਨਹੀਂ ਪਤਾ ਲੱਗਦਾ। ਤਾਂ ਤੁਸੀਂ ਸਕਰੀਨਸ਼ਾਟ ਜ਼ਰੂਰ ਸੈਂਡ ਕਰਿਆ ਕਰੋ। ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਜਿਹੜੇ ਫਸਟ ਟਾਈਮ ਆਪਣੇ ਚੈਨਲ ਤੇ ਆਏ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵਾਚ ਕਰਨ ਲਈ ਧੰਨਵਾਦ।